Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Punjab Fastline ਤੇ। ਦੋਸਤੋ, ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਸਤਲੁਜ ਫਾਜ਼ਿਲਕਾ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ, ਕਾਵਾਂ ਵਾਲੀ ਪੁਲ ਤੋਂ ਅਸੀਂ ਲਾਈਵ ਹਾਂ। ਅੱਜ ਦੀ ਨਵੀਂ ਅਪਡੇਟ ਦੇ ਨਾਲ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਨੇ ਉਹ ਵਿਖਾਈਆਂ ਜਾ ਰਹੀਆਂ ਨੇ। ਕੀ ਅੱਜ ਦੀ ਅਪਡੇਟ, ਇਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਦੱਸ ਦਈਏ ਕਿ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ, ਕਾਵਾਂ ਵਾਲੀ ਪੱਤਣ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਅਸੀਂ ਲਾਈਵ ਹਾਂ। ਫਾਜ਼ਿਲਕਾ ਸਤਲੁਜ ਤੋਂ ਅਸੀਂ ਲਾਈਵ ਹਾਂ। ਕਿੱਦਾਂ ਦੀ ਅਪਡੇਟ ਹੈ, ਕੀ ਅਪਡੇਟ ਹੈ, ਉਸ ਦੀ ਜਾਣਕਾਰੀ ਅਸੀਂ ਨਾਲ ਦੀ ਨਾਲ ਤੁਹਾਨੂੰ ਜਿਹੜਾ ਇਹ ਦਿੰਦੇ ਰਹਾਂਗੇ। ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਵੀ ਜਿਹੜੀ ਜਾਣਕਾਰੀ ਤੁਹਾਨੂੰ ਅੱਜ ਜਿਹੜੀ ਮਿਲਦੀ ਰਹੇਗੀ। ਤਾਂ ਜਿਵੇਂ ਜਿਵੇਂ ਤੁਸੀਂ ਲਾਈਵ ਜੁੜ ਰਹੇ ਹੋ, ਲਾਈਵ ਕਮੈਂਟ ਕਰ ਰਹੇ ਹੋ, ਉਵੇਂ ਉਵੇਂ ਅਸੀਂ ਤੁਹਾਡੇ ਕਮੈਂਟਾਂ ਦੇ ਜਿਹੜੇ ਜਵਾਬ ਅਸੀਂ ਦਿੰਦੇ ਰਹਾਂਗੇ। ਤਾਂ ਜਿੰਨੇ ਵੀ ਤੁਸੀਂ ਲਾਈਵ ਅਪਡੇਟ ਦੇ ਨਾਲ ਜੁੜੇ ਹੋ, ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਇਲਾਕੇ ਵਿੱਚ ਬਣੇ ਹੋਏ ਨੇ, ਉਹ ਵੀ ਤੁਸੀਂ ਜ਼ਰੂਰ ਦੱਸਿਓ। ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਹਾਂ, ਉਵੇਂ ਉਵੇਂ ਤੁਸੀਂ ਕਮੈਂਟ ਆ ਜਿਹੜੇ ਲਾਈਵ ਵੇਖ ਰਹੇ ਹੋ ਦੇ ਜਿਹੜਾ ਕਾਵਾਂ ਵਾਲੀ ਪੱਤਣ ਤੋਂ ਜਿਹੜੇ ਪਾਰ ਪਿੰਡ ਨੇ, ਕਾਵਾਂ ਵਾਲੀ ਪੱਤਣ ਤੋਂ ਪੁਲ ਤੇ ਆਪਾਂ ਖੜੇ ਆ। ਹਾਲਾਤ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਹੈ ਗਿਆ। ਤਾਂ ਜਿਵੇਂ ਜਿਵੇਂ ਤੁਹਾਨੂੰ ਅਪਡੇਟ ਦਿੰਨੇ ਆ, ਉਵੇਂ ਉਵੇਂ ਤੁਸੀਂ ਮੈਸੇਜ ਆਪਣੇ ਇਲਾਕੇ ਦੇ ਜਿਹੜੇ ਹੈ ਉਹ ਜਾਣਕਾਰੀ ਸਾਨੂੰ ਜ਼ਰੂਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਇਸ ਪੁਲ ਤੋਂ ਜਿਹੜੀ ਆਵਾਜਾਈ ਹੈ ਉਹ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਅੱਗੇ ਦੇ ਜਿਹੜੀ ਸੜਕ ਹੈ ਔਰ ਪੁਲ ਹੈ ਜਿਹੜਾ ਪੂਰਾ ਜਿਹੜਾ ਪ੍ਰਭਾਵਿਤ ਹੋ ਗਿਆ ਹੈ। ਹੋ ਸਕਦੀ ਹੈ। ਇਸ ਕਰਕੇ ਜਿਹੜਾ ਪ੍ਰਸ਼ਾਸਨ ਵੱਲੋਂ ਇਸ ਪੁਲ ਦੇ ਉੱਪਰੋਂ ਲੰਘਣ ਦੀ ਸਭ ਨੂੰ ਜਿਹੜੀ ਹੈ ਮਨਾਹੀ ਕਰ ਅੱਗੇ ਜਿਨ੍ਹਾਂ ਦੀ ਜਿਹੜੀ ਹੈ ਆਪਸੀ ਸੰਪਰਕ ਜਿਹੜਾ ਹੈ ਉਹ ਟੁੱਟ ਚੁੱਕਿਆ ਹੈ। ਤਾਂ ਹਾਲ ਜਿਹੜੀਆਂ ਤੁਹਾਨੂੰ ਹੁਣੇ ਹੁਣੇ ਜਿਹੜੇ ਵੀਰ ਲਾਈਵ ਹੋਏ ਨੇ, ਨਾਲ ਦੀ ਨਾਲ ਕਮੈਂਟ ਆਪਾਂ ਪੜ੍ਹਨ ਦੀ ਬਿਲਕੁਲ ਕੋਸ਼ਿਸ਼ ਕਰਾਂਗੇ, ਪਰ ਜਾਣਕਾਰੀ ਦੇ ਦਈਏ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਫਾਜ਼ਿਲਕਾ ਦੇ ਸਤਲੁਜ ਤੋਂ ਕਾਵਾਂ ਵਾਲੀ ਪੱਤਣ ਤੋਂ ਜਿਹੜੀਆਂ ਲਾਈਵ ਫਿਰੋਜ਼ਪੁਰ ਦੇ ਹੱਦ ਟੁੱਟਣ ਦੇ ਹਾਲਾਤ ਮਾੜੇ ਸਨ, ਤਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਇਸ ਪੁਲ ਤੋਂ ਜਿਹੜਾ ਲੰਘਣ ਦੇ ਜਿਹੜੇ ਉਹ ਰੁਕਾਵਟ ਲਾ ਦਿੱਤੀ ਗਈ ਹੈ। ਇਹ ਰਸਤੇ ਨੂੰ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ ਤਾਂ ਕਿ ਜਿਹੜਾ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਹੋ ਸਕੇ। ਫਿਲਹਾਲ ਜਿਵੇਂ ਜਿਵੇਂ ਤੁਸੀਂ ਜਿਹੜੇ ਜਿਹੜੇ ਇਲਾਕਿਆਂ ਤੋਂ ਤੁਸੀਂ ਵੀਡੀਓ ਵੇਖ ਰਹੇ ਹੋ, ਉਵੇਂ ਉਵੇਂ ਤੁਸੀਂ ਕਿਰਪਾ ਕਰਕੇ ਜ਼ਰੂਰ ਜਿਹੜੀ ਕਮੈਂਟ ਕਰਨ ਦੀ ਜਿਹੜੀ ਕੋਸ਼ਿਸ਼ ਕਰੋ। ਪਹਿਲਾਂ ਜੇ ਗੱਲ ਕਰ ਦਈਏ ਤਾਂ ਇੱਥੇ ਜਿਹੜਾ ਪੁਲ ਤੇ ਪਾਣੀ ਸੀਗਾ, ਉਹ ਲਗਭਗ ਫੁੱਟ ਤੋਂ 1.25 ਫੁੱਟ ਸੀ, ਪਰ ਅੱਜ ਦੇ ਜਿਹੜੇ ਹਾਲਾਤ ਨੇ ਉਹ 2 ਫੁੱਟ ਤੋਂ ਜਿਹੜਾ ਉੱਚਾ ਪਾਣੀ ਚੱਲ ਰਿਹਾ ਔਰ ਗਤੀ ਤੁਸੀਂ ਪਾਣੀ ਦੀ ਜਿਹੜੀ ਵੇਖ ਸਕਦੇ। ਪ੍ਰਭਾਵਿਤ ਇਲਾਕਿਆਂ ਤੋਂ ਤੁਸੀਂ ਲਾਈਵ ਵੇਖ ਰਹੇ ਹੋ। ਜਿਵੇਂ ਜਿਵੇਂ ਤੁਸੀਂ ਲਾਈਵ ਜਿਹੜਾ ਇਹ ਕਮੈਂਟ ਕਰ ਰਹੇ ਹੋ, ਉਵੇਂ ਉਵੇਂ ਅਸੀਂ ਲਾਈਵ ਜਿਹੜੇ ਕਮੈਂਟ ਪੜ੍ਹਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਔਰ ਜਿੱਥੋਂ ਜਿੱਥੋਂ ਵੀ ਤੁਸੀਂ ਵੀਡੀਓ ਲਾਈਵ ਦੇਖ ਰਹੇ ਹੋ ਕਿ ਨੈਟਵਰਕ ਪ੍ਰੋਬਲਮ ਸੀ, ਹੁਣ ਮੇਬੀ ਠੀਕ ਚੱਲ ਰਿਹਾ ਜੀ। ਬਿਲਕੁਲ, ਜਿਵੇਂ ਜਿਵੇਂ ਤੁਸੀਂ ਜਿਹੜਾ ਕਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਵੇਂ ਉਵੇਂ ਅਸੀਂ ਜਿਹੜਾ ਉਹ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ। ਲਾਈਟ ਗੇਮ ਜੀ ਲਿਖਦੇ ਨੇ ਕਿ ਪਾਣੀ ਨਹੀਂ। ਕਰਨਦੀਪ ਸਿੰਘ ਜੀ ਲਿਖਦੇ ਨੇ, ਇਸ ਪੁਲ ਤੋਂ ਪਾਣੀ ਵਧਿਆ ਕਿ ਘਟ ਗਿਆ? ਪਾਣੀ ਸਰ ਵਧਿਆ ਹੈ, ਪਾਣੀ ਇਸ ਤੋਂ ਜਿਹੜਾ ਉੱਪਰ ਹੈ, ਹੋਰ ਚੱਲ ਰਿਹਾ ਹੈ। ਕਰਨਦੀਪ ਸਿੰਘ ਜੀ, ਪਾਣੀ ਘੱਟ ਹੋ ਗਿਆ? ਨਹੀਂ ਜੀ, ਬਿਲਕੁਲ ਨਹੀਂ ਘੱਟ ਹੋਇਆ। ਪਾਣੀ ਜਿਹੜਾ ਦਿਨ ਬ ਦਿਨ ਜਿਹੜਾ ਵੱਧ ਚੱਲ ਰਿਹਾ। ਬਾਈ, ਲਾਈਵ ਸਹੀ ਨਹੀਂ ਚੱਲ ਰਿਹਾ, ਰੁਕ ਰੁਕ ਕੇ ਚੱਲ ਰਿਹਾ, ਥੋੜ੍ਹੀ ਨੈਟਵਰਕ ਪ੍ਰੋਬਲਮ ਸੀ, ਫਿਲਹਾਲ ਮੇਬੀ ਸਹੀ ਚੱਲ ਰਿਹਾ। ਡਾਕਟਰ ਸਾਹਿਬ ਸੁੱਖ ਜੀ ਸਾਡੇ ਕਮੈਂਟ ਵਿੱਚ ਆ ਗਏ ਨੇ, ਬਹੁਤ ਬਹੁਤ ਧੰਨਵਾਦ ਡਾਕਟਰ ਜੀ, ਤੁਸੀਂ ਲਾਈਵ ਦੇਖ ਰਹੇ ਹੋ। ਬਾਈ, ਅੱਜ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ? ਡਾਕਟਰ ਸਾਹਿਬ, ਪਾਣੀ ਦਾ ਜਿਹੜਾ ਪੱਧਰ ਹੈ ਥੋੜ੍ਹਾ ਜਿਹਾ ਵਧਿਆ ਹੈ, ਪਰ ਅੱਜ ਥੋੜ੍ਹਾ ਜਿਹਾ ਘੱਟ ਵਧਿਆ ਇਹ ਕਹਿ ਸਕਦੇ ਹਾਂ ਆਪਾਂ। ਪਰ ਜਿਹੜੇ ਹਾਲਾਤ ਨੇ, ਜਿਵੇਂ ਅਪਡੇਟ ਆਈ ਹੈ ਕਿ ਜਿਹੜਾ ਹਰੀਕਾ ਪੱਤਣ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈ, ਉਹ ਤੁਹਾਨੂੰ ਪਤਾ ਹੀ ਹੈ ਫਿਰੋਜ਼ਪੁਰ ਦੇ ਰਾਹੀਂ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਵਾਧਾ ਕਰੇਗਾ। ਵਾਧਾ ਕਿੰਨਾ ਹੁੰਦਾ, ਇਹ ਸ਼ਾਮ ਨੂੰ ਸ਼ਾਇਦ ਅਪਡੇਟ ਆਪਾਂ ਨੂੰ ਮਿਲ ਜਾਵੇ, ਪਰ ਫਿਲਹਾਲ ਜਿਹੜਾ ਪਾਣੀ ਹੈ ਉਹ ਥੋੜ੍ਹਾ ਜਿਹਾ ਘੱਟ ਵਧਿਆ, ਪਰ ਵਧਿਆ ਜ਼ਰੂਰ ਹੈ। ਲਗਾਤਾਰ ਜਿਹੜਾ ਪਾਣੀ ਹੈ ਉਹ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਉਹ ਵਧ ਰਿਹਾ। ਵੀਰ, ਅੱਗੇ ਹੋਰ ਚਾਂਸ ਹੈ ਕਿ ਨਹੀਂ? ਮਨਪ੍ਰੀਤ ਕੁਮਾਰ ਜੀ ਲਿਖਦੇ ਨੇ, ਪਾਣੀ ਵਧਣ ਦੇ ਹੋਰ ਚਾਂਸ ਹੈਗੇ ਆ ਕਿ ਨਹੀਂ? ਦੇਖੋ, ਜੇ ਗੱਲ ਕਰੀਏ ਹਰੀਕਾ ਪੱਤਣ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈ, ਉਸ ਦੇ ਹਿਸਾਬ ਨਾਲ ਥੋੜ੍ਹਾ ਇਸ ਇਲਾਕੇ ਦੇ ਵਿੱਚ ਵਧ ਸਕਦਾ, ਪਰ ਫਿਲਹਾਲ ਜਿਹੜੀ ਅਪਡੇਟ ਆਈ ਹੈ ਉਸ ਅਨੁਸਾਰ ਜਿਹੜਾ ਪਾਣੀ ਹਰੀਕਾ ਪੱਤਣ ਦੇ ਵਿੱਚ ਸ਼ਾਮ ਨੂੰ ਜਿਹੜਾ ਘਟਣ ਦੇ ਆਸਾਰ ਨੇ। ਫਿਲਹਾਲ ਜਿਹੜੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਫਾਜ਼ਿਲਕਾ ਹਰੀਕਾ ਪੱਤਣ, ਮਾਫੀ ਚਾਹਾਂਗੇ, ਜਿਹੜਾ ਤੁਸੀਂ ਵੇਖ ਰਹੇ ਹੋ, ਹਾਲਾਤ ਥੋੜ੍ਹੇ ਜਿਹੜੇ ਨਾਜ਼ੁਕ ਬਣੇ ਹੋਏ ਨੇ। ਪੁਲ ਤੋਂ ਜਿਹੜਾ ਪਾਣੀ ਹੈ ਲਗਾ ਨੁਕਸਾਨ ਨਾ ਹੋਵੇ, ਕਿਉਂਕਿ ਪੁਲ ਦੇ ਜਿਹੜੇ ਹਾਲਾਤ ਨੇ ਉਹ ਵੀ ਨਾਜ਼ੁਕ ਨੇ। ਤਾਂ ਇੱਥੋਂ ਦੀ ਜਿਹੜੀ ਪ੍ਰਸ਼ਾਸਨ ਵੱਲੋਂ ਆਵਾਜਾਈ ਹੈ ਉਹ ਰੋਕ ਦਿੱਤੀ ਗਈ ਹੈ, ਕਿਉਂਕਿ ਅੱਗੇ ਜਿਹੜੀ ਹੈ, ਜਿਹੜੀ 12 ਤੋਂ 14 ਪਿੰਡਾਂ ਨੂੰ ਜਿਹੜੀ ਸੜਕ ਹੈ ਉਹ ਜੋੜਦੀ ਹੈ, ਉਹ ਕਾਫੀ ਜਿਹੜੇ ਉਸ ਦੇ ਹਾਲਾਤ ਨੇ ਉਹ ਮਾੜੇ ਹੋ ਗਏ ਨੇ। ਜਿਹੜੀ ਸੜਕ ਹੈ ਉਹ ਟੁੱਟ ਚੁੱਕੀ ਹੈ, ਇਸ ਕਰਕੇ ਜਿਹੜੀ ਪ੍ਰਸ਼ਾਸਨ ਵੱਲੋਂ ਰੋਕ ਦਿੱਤੀ ਗਈ ਹੈ। ਰਣਜੀਤ ਘੁਮਾਨ ਜੀ ਲਿਖਦੇ ਨੇ, ਬਾਈ ਜੇ ਪਾਣੀ ਅੱਜ ਕਿੰਨਾ ਕੁ ਵਧਿਆ ਇੱਥੇ? ਥੋੜ੍ਹਾ ਵਧਿਆ ਅੱਜ, ਮਾਤਰਾ ਨਹੀਂ ਦੱਸ ਸਕਦੇ, ਗਿਣਤੀ ਨਹੀਂ ਦੱਸ ਸਕਦੇ ਕਿ ਕੋਈ
ਕਿੰਨਾ ਕੁ ਪਾਣੀ?
ਅੱਜ 1-1.5 ਫੁੱਟ ਵਧਿਆ ਜੀ। ਤਾਂ ਇੱਥੇ NDRF ਦੇ ਅਧਿਕਾਰੀ ਵੀ ਇੱਥੇ ਖੜ੍ਹੇ ਨੇ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਾਣੀ ਜਿਹੜਾ ਹੈ 1 ਤੋਂ 1.5 ਫੁੱਟ ਵਧਿਆ ਹੈ। ਤੁਸੀਂ ਸਿੱਧੇ ਵੇਖ ਸਕੋ, ਤਾਜ਼ੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਹਰ ਵਾਰ ਜਿਹੜੀਆਂ ਵਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਜਿਹੜੀਆਂ ਅਫਵਾਹਾਂ ਤੋਂ ਜਿਹੜਾ ਹੈ ਬਚਿਆ ਜਾ ਸਕੇ, ਤਾਂ ਕਿ ਜਿਹੜੇ ਹਾਲਾਤ ਹੈ ਤੁਹਾਨੂੰ ਸਿੱਧੇ ਵਿਖਾਏ ਜਾਣ। ਆਸ਼ ਨਾ ਕਰੋ ਔਰ ਕਿੱਥੋਂ ਜੋ ਵੇਖ ਰਹੇ ਹੋ, ਫਿਰ ਤੋਂ ਜਿਹੜਾ ਜਾਣਕਾਰੀ ਚਾਹੁੰਦੇ ਆ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਰਾਜੂ ਵਾਟਸ ਜੀ, ਵਾਹਿਗੁਰੂ ਮਿਹਰ ਕਰੇ ਲਿਖਦੇ ਨੇ, ਬਹੁਤ ਬਹੁਤ ਧੰਨਵਾਦ ਰਾਜੂ ਜੀ। ਜੈਚੰਦ ਕੰਬੋਜ, ਵਾਹਿਗੁਰੂ ਜੀ ਮਿਹਰ ਕਰੋ ਲਿਖਦੇ ਨੇ, ਬਹੁਤ ਬਹੁਤ ਧੰਨਵਾਦ ਜੈਚੰਦ ਜੀ। ਨਿਸ਼ਾ ਰਾਣੀ ਜੀ, ਤੇਜਾ ਰੋਹੇਲਾ ਫਾਜ਼ਿਲਕਾ ਤੋਂ ਤੱਕ ਰਹੇ ਨੇ, ਬਹੁਤ ਬਹੁਤ ਧੰਨਵਾਦ। ਸਰਤਾਜ ਸਿੰਘ ਜੀ, ਮਲਕੀਤ ਕਿੱਥੇ ਹੈ ਬਾਈ? ਮਲਕੀਤ ਜੀ ਦੱਸਣਗੇ ਕਿੱਥੇ ਹੈ। ਤਾਂ ਇਹ ਜਿਹੜੇ ਕਾਵਾਂ ਵਾਲੀ ਪੱਤਣ ਤੋਂ ਅਸੀਂ ਲਾਈਵ ਆ, ਦੱਸ ਦੇ ਥੋੜ੍ਹਾ ਜਿਹਾ।
ਬਾਈ ਜੀ, ਮੈਂ ਕਾਵਾਂ ਵਾਲੇ ਪੱਤਣ ਤੇ ਇਸ ਟਾਈਮ ਉੱਥੇ ਮੌਜੂਦ ਹਾਂ, ਜਿੱਥੋਂ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇੱਥੋਂ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਨਾਜ਼ੁਕ ਨੇ।
ਤਾਂ ਜਿੱਥੋਂ ਜਿੱਥੋਂ ਵੀ ਇਹ ਜਿਹੜੀ ਤੁਸੀਂ ਫੁਟੇਜ ਵੇਖ ਰਹੇ ਹੋ, ਲਾਈਵ ਤਸਵੀਰਾਂ ਵੇਖ ਰਹੇ ਹੋ, ਤਾਂ ਸਭ ਪਾਸੇ ਜਿਹੜੀ ਹੈ ਪਾਣੀ ਦੀ ਮਾਰ ਹੀ ਮਾਰ ਦਿਖਾਈ ਦੇ ਰਹੀ ਹੈ। ਪਾਣੀ ਹਰ ਪਾਸੇ ਜਿਹੜਾ ਹੈ ਉਹ ਤਬਾਹੀ ਮਚਾ ਚੁੱਕਿਆ। ਸਤਲੁਜ ਦਾ ਕਹਿਰ ਤੁਸੀਂ ਵੇਖ ਸਕਦੇ ਹੋ। ਲਗਭਗ 12 ਤੋਂ 14 ਪਿੰਡ ਨੇ ਜਿਹੜੇ, ਉਹਨਾਂ ਦਾ ਜਿਹੜਾ ਸੰਪਰਕ ਹੈ ਜਿਹੜਾ ਉਹ ਟੁੱਟ ਚੁੱਕਿਆ ਹੈ। ਜਿਹੜੇ 12 ਤੋਂ 14 ਪਿੰਡਾਂ ਨੂੰ ਜਿਹੜਾ ਇਸ ਰਸਤੇ ਰਾਹੀਂ, ਇਸ ਪੁਲ ਦੇ ਰਾਹੀਂ ਉਹਨਾਂ ਵੱਲੋਂ ਲੰਘਿਆ ਜਾਂਦਾ ਸੀ, ਪਰ ਇਸ ਪੁਲ ਦੇ ਇਸ ਦੇ ਨਾਲ ਇਸ ਕਰਕੇ ਜਿਹੜਾ ਜਾਵੇ ਤਾਂ ਕਿ ਜਿਹੜਾ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਉਹ ਨਾ ਹੋ ਸਕੇ। ਨੂਰ ਕੌਰ ਜੀ ਲਿਖਦੇ ਨੇ, ਵੀਰ ਜੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਉਹ ਲਾਈਵ ਤੱਕ ਰਹੇ ਨੇ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਬਲਵਿੰਦਰ ਸਿੰਘ ਮੁਹੰਮਦ ਪੀਰਾ ਤੋਂ ਤੱਕ ਰਹੇ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਰ ਸਕੇ, ਪਰ ਜਿਹੜੇ ਹਾਲਾਤ ਨੇ ਪੁਲ ਦੇ ਉਹ ਕਾਫੀ ਨਾਜ਼ੁਕ ਨੇ ਜਿਹੜੇ ਕਿਹਾ ਗਿਆ ਹੈ। ਤਾਂ ਇੱਥੇ ਜਿਹੜੇ ਵੀਰ ਨੇ ਉਹ ਸੇਵਾ ਕਰ ਰਹੇ ਨੇ, ਉਹ ਸੇਵਾ ਜਿਹੜੇ ਨੇਗੇ ਕਾਫੀ ਉਹ ਭਿਆਨਕ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਤਾਂ ਹਾਲਾਤ ਤੁਹਾਨੂੰ ਦੱਸ ਦਈਏ ਕਿ ਪਾਣੀ ਤੁਸੀਂ ਕਿਸ ਕਦਰ ਵੇਖ ਸਕਦੇ ਹੋ ਕਿ ਪੁਲ ਦੇ ਉੱਪਰੋਂ ਜਿਹੜਾ ਪਾਣੀ ਹੈ ਉਹ ਕਿੰਨਾ ਤੁਸੀਂ ਦੇਖ ਸਕਦੇ ਹੋ ਉੱਚਾ ਵੱਧ ਰਿਹਾ। ਨੀਰਜ ਕੰਬੋਜ ਜੀ, ਵੀਰ ਜੀ ਪਾਣੀ ਵੱਧ ਗਿਆ ਅੱਗੇ ਨਾਲੋਂ ਜੀ, ਵਧਿਆ ਪਾਣੀ। NDRF ਦੀਆਂ ਇੱਥੇ ਮੌਜੂਦਾ ਟੀਮਾਂ ਵੱਲੋਂ ਜਿਹੜਾ ਦੱਸਿਆ ਗਿਆ ਸੀ ਕਿ ਉਹ 1 ਤੋਂ 1.5 ਫੁੱਟ ਜਿਹੜਾ ਪਾਣੀ ਹੈ ਇੱਥੇ ਉਹ ਵੱਧ ਗਿਆ ਹੈ। ਜੀ, ਥੋੜ੍ਹਾ ਨੈਟਵਰਕ ਪ੍ਰੋਬਲਮ ਜ਼ਰੂਰ ਹੈ, ਤਾਂ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨੈਟਵਰਕ ਕਵਰੇਜ, ਨੈਟਵਰਕ ਜਿਹੜਾ ਠੀਕ ਕਰਨ ਦੀ ਅਸੀਂ ਕੋਸ਼ਿਸ਼ ਕਰੀਏ। ਤਾਂ ਹੁਣ ਦੱਸੋ ਸਰ, ਨੈਟਵਰਕ ਠੀਕ ਆ ਰਿਹਾ? ਕਿਸ ਤਰ੍ਹਾਂ ਦੀ ਜਿਹੜੀ ਵੀਡੀਓ ਆ ਰਹੀ ਹੈ ਤੁਹਾਡੇ ਕੋਲੇ ਜੀ? ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰ੍ਹਾਂ ਦੀ ਜਿਹੜੀ ਵੀਡੀਓ ਆ ਰਹੀ ਹੈ ਤੁਹਾਡੇ ਕੋਲੇ। ਸੋ ਕਿਸ ਤਰ੍ਹਾਂ ਚੱਲਦਾ ਜੀ?
ਹਾਂਜੀ, ਜਰੂਰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਜਿਹੜਾ ਨੈਟਵਰਕ ਪ੍ਰੋਬਲਮ ਆ ਰਿਹਾ। ਪੂਰ ਕੌਰ ਦੀ ਆਈਡੀ ਤੋਂ ਲਿਖਦੇ ਨੇ, "My name bro Gurmej Singh." Thank you sir, ਤੁਸੀਂ ਜਿਹੜਾ ਜ਼ਰੂਰ ਕਮੈਂਟ ਕਰਕੇ ਦੱਸਿਆ ਕਿ ਤੁਹਾਡਾ ਨਾਮ ਜਿਹੜਾ ਗੁਰਮੇਜ ਸਿੰਘ ਹੈ, ਪਰ ਜਿਹੜੀ ਆਈਡੀ ਤੇ ਅਸੀਂ ਜ਼ਰੂਰ ਪੜ੍ਹਿਆ ਸੀਗਾ ਕਿ ਇਹ ਇਸ ਨਾਮ ਤੋਂ ਤੁਸੀਂ ਜਿਹੜਾ ਕਮੈਂਟ ਕਰ ਜੀ। ਤਾਂ ਫਿਰ ਤੋਂ ਆਪਾਂ ਜਿਹੜਾ ਤੁਹਾਡਾ ਇੰਨਾ ਪਿਆਰ ਹੈ, ਕਿਉਂਕਿ ਬੰਨ੍ਹ ਤੇ ਜਿਹੜੀ ਹੈ ਕੀਤੀ ਹੋਈ ਹੈ। ਹਾਂਜੀ, ਜਗਤਾਰ ਸਿੰਘ ਜੀ ਲਿਖਦੇ ਨੇ, ਫਿਰੋਜ਼ਪੁਰ ਤੋਂ ਤੱਕ ਰਹੇ ਆ।